ਬਜ਼ੁਰਗੋ, ਕੀ ਨਾਮ ਜੇ ਤੁਹਾਡਾ?
ਜਗਤਾਰ ਸਿੰਘ।
ਇਹ ਕਾਹਦਾ ਇੱਥੇ ਦਵਾਈ ਲੈਣ ਆਏ ਜੀ?
ਗੋਡੇ ਗਾਡੇ।
ਅੱਛਾ, ਕਾਫੀ ਪ੍ਰੋਬਲਮ ਹੈ। ਹੋ ਗਿਆ ਟੈਸਟ ਟੁਸਟ ਕੇ ਬੈਠੇ ਦਵਾਈ ਲੈਣ?
ਨਹੀਂ, ਹਾਲੀ ਬੈਠੇ।
ਕੀ ਨਾਮ ਜੇ?
ਸਰਦੇਵ ਸਿੰਘ।
ਕਿਹੜਾ ਪਿੰਡ ਹੈ?
ਖਾਲੜਾ ਮੰਡੀ।
ਇਹ ਕਾਹਦੇ ਟੈਸਟ ਕਰਾ ਰਹੇ ਆ, ਚੈੱਕਅਪ ਕਰਾ ਕਰਾ ਰਹੇ ਜੀ?
ਇਹ ਇਹਦਾ ਗੋਡੇ ਗੋਡਿਆਂ ਦਾ ਹੀ।
ਅੱਛਾ, ਕੀ ਕਹਿੰਦੇ ਡਾਕਟਰ?
ਆਂਦੇ ਬਲੱਡ ਬਲੱਡ ਚੈੱਕ ਕਰਨ ਲੱਗੇ।
ਅੱਛਾ, ਹਾਂਜੀ ਸਰਪੰਚ ਸਾਹਿਬ, ਕੋਈ ਜਾਣਕਾਰੀ ਦਿਓਗੇ ਜਿਹੜਾ ਖਾਲੜਾ ਦੇ ਵਿੱਚ ਕੈਂਪ ਲੱਗਾ ਹੈ?
ਇਹ ਕੈਂਪ ਜੀ ਸੰਸਥਾ ਜਿਹੜੀ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਡਾ- ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦੇ ਉਪਰਾਲੇ ਜਿਹੜਾ ਉਹ ਕਰ ਰਹੇ ਨੇ, ਉਹਨਾਂ ਵੱਲੋਂ ਖਾਲੜੇ ਦੇ ਵਿੱਚ ਜਾ ਕੇ ਕੈਂਪ ਲਗਾਇਆ ਗਿਆ ਹੈ ਤੇ ਸੋ ਅਸੀਂ ਧੰਨਵਾਦੀ ਹਾਂ ਉਹਨਾਂ ਦੇ ਕਿ ਜਿਹੜੇ ਕੈਂਸਰ ਦੀ ਇੱਕ ਜਿਹੜੀ ਨਾਮੁਰਾਦ ਬਿਮਾਰੀ ਆ, ਉਹਦੇ ਵਾਸਤੇ ਅਵੇਅਰ ਕਰ ਰਹੇ ਆ ਤੇ ਹੋਰ ਵੀ ਜਿਹੜੀਆਂ ਕੋਈ ਅ, ਬਿਮਾਰੀਆਂ ਹੈਗੀਆਂ, ਉਹਨਾਂ ਵਾਸਤੇ ਡਾਕਟਰ ਆਏ ਨੇ, ਚੈੱਕਅਪ ਹੋ ਰਿਹਾ ਹੈ, ਨਾਲ ਟੈਸਟ ਹੋ ਰਹੇ ਆ।
ਕਿੰਨੇ ਕੁ ਲੋਕ ਇੱਥੇ ਪਹੁੰਚ ਰਹੇ ਹੈ?
ਲੋਕ ਕਾਫੀ ਗਿਣਤੀ 'ਚ ਆ ਰਹੇ ਆ ਜੀ। ਹੁਣ ਤੱਕ ਕੋਈ ਲਗਭਗ ਕੋਈ ਸੌ ਤੋਂ ਡੇਢ ਸੌ ਦੇ ਕਰੀਬ ਜਿਹੜੇ ਪੇਸ਼ੈਂਟ ਜਿਹੜੇ ਚੈੱਕਅਪ ਉਹਨਾਂ ਦਾ ਹੋ ਚੁੱਕਾ ਹੈ।
ਇਸ ਕੈਂਪ ਦੀ ਜਿਹੜੀ ਕਿੰਨੀ ਕੁ ਟਾਈਮਿੰਗ ਹੈ?
ਟਾਈਮਿੰਗ ਜੀ ਸ਼ਾਮ ਚਾਰ ਵਜੇ ਤੱਕ ਹੈਗੀ ਹੈ।
ਤੇ ਕਾਹਦੇ ਕਾਹਦੇ ਟੈਸਟ, ਇੱਕ ਕੈਂਸਰ ਦਾ ਹੀ ਜਾਂ ਕੋਈ ਹੋਰ ਵੀ ਸਾਰੇ?
ਟੈਸਟ ਜਿਹੜੇ ਕਾ- ਕਾਫੀ ਹੋ ਰਹੇ ਨੇ, ਸ਼ੂਗਰ ਤੋਂ ਲੈ ਕੇ ਬਲੱਡ ਕੈਂਸਰ ਤੱਕ ਜਿਹੜੇ ਟੈਸਟ ਹੋ ਰਹੇ ਨੇ।
ਹਾਂ। ਅੱਛਾ।
ਤੇ ਜਿਸ ਤਰ੍ਹਾਂ ਦੀ ਕਿਸੇ ਪੇਸ਼ੈਂਟ ਦੀ ਕੋਈ ਪ੍ਰੋਬਲਮ ਆ ਰਹੀ ਹੈ, ਉਸ ਹਿਸਾਬ ਨਾਲ ਉਹਨਾਂ ਨੂੰ।
ਜੇ ਡਾਕਟਰ ਜਿਹੜੇ ਆ, ਕਾਫੀ ਜਿਹੜੀ ਟੀਮ ਆ ਇਹਨਾਂ ਦੇ, ਕੋਈ ਚੰਗਾ ਹੈਂਡਲ ਕਰ ਰਿਹਾ ਵਧੀਆ ਤਰੀਕੇ ਨਾਲ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਜੀ ਆਮ ਜਨਤਾ ਨੂੰ?
ਬਸ ਆਮ ਜਨਤਾ ਨੂੰ ਇਹੀ ਹੈ ਜੀ, ਜੇ ਕੋਈ ਸੰਸਥਾ ਆਪਣੇ ਵਾਸਤੇ ਕੁਝ ਕਰ ਰਹੀ ਆ ਤੇ ਉਸ ਦਾ ਫਾਇਦਾ ਲਵੋ। ਜੇ ਕੋਈ ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ, ਕੋਈ ਬਿਮਾਰੀ ਹੈ ਤੇ ਉਹਨੂੰ ਡਾਕਟਰ ਸਾਹਿਬ ਦੇ ਨਾਲ ਡਿਸਕਸ ਕਰਕੇ ਆਪਣਾ ਜਿਹੜਾ ਟੈਸਟ ਕਰਵਾਓ ਤਾਂ ਜੋ ਤੁਸੀਂ ਸਿਹਤਮੰਦ ਤੇ ਤੰਦਰੁਸਤ ਹੋ ਸਕੋ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਧਰਮਿੰਦਰ ਢਿੱਲੋਂ। ਅੱਜ ਐਸਬੀਆਈ ਕਾਰਡ ਵੱਲੋਂ ਤੇ ਵਰਲਡ ਕੈਂਸਰ ਕੇਅਰ ਵੱਲੋਂ ਮਿਲ ਕੇ ਸਾਂਝੇ ਤੌਰ ਤੇ ਜਿਹੜਾ ਹੈ ਕੈਂਸਰ ਦੀ ਜਾਂਚ ਤੇ ਜਾਣਕਾਰੀ ਵਾਲਾ ਕੈਂਪ ਰੱਖਿਆ ਗਿਆ ਔਰ ਇਹਦੇ ਵਿੱਚ ਅ, ਜਿਹੜੀ ਵਰਲਡ ਕੈਂਸਰ ਕੇਅਰ ਜਿਹੜੀ ਰੂਟੀਨ ਦੇ ਵਿੱਚ ਲੈ ਕੇ ਆਉਂਦੀ ਹੈ, ਚਾਰ ਬੱਸਾਂ ਲੈ ਕੇ ਪਹੁੰਚੀ ਹੈ, ਪੱਚੀ ਦੇ ਕਰੀਬ ਜਿਹੜਾ ਮੈਡੀਕਲ ਅਮਲਾ ਜਿਹੜੀ ਉਹ ਲੈ ਕੇ ਪਹੁੰਚੀ ਹੋਈ ਹੈ। ਇੱਥੇ ਮੈਂ ਧੰਨਵਾਦ ਕਰਨਾ ਚਾਹੁੰਦਾ, ਮੌਜੂਦਾ ਚ ਸਾਡੇ ਸਰਪੰਚ ਸਾਹਿਬ ਹੈਗੇ ਆ, ਉਹਨਾਂ ਨੇ ਵਿਸ਼ੇਸ਼ ਯੋਗਦਾਨ ਸਾਨੂੰ ਦਿੱਤਾ ਹੈ। ਪੂਰੇ ਇੱਥੋਂ ਦੇ ਪ੍ਰਬੰਧ ਜਿਹੜੇ ਉਹਨਾਂ ਨੇ ਇੱਥੇ ਉਲੀਕੇ ਆ।
ਔਰ ਬੜੇ ਸੋਹਣੇ ਜਿਹੜੇ ਪ੍ਰਬੰਧ ਵੀ ਕੀਤੇ ਔਰ ਨਾਲ ਦੀ ਨਾਲ ਜਿਹੜਾ ਲੋਕਾਂ ਨੂੰ ਇਕੱਤਰ ਕਰਨ ਵਾਸਤੇ ਵੀ ਉਹਨਾਂ ਨੇ ਜਿਹੜੇ ਪ੍ਰਬੰਧ ਕੀਤੇ, ਉਹਨਾਂ ਦਾ ਧੰਨਵਾਦ ਹੈਗਾ। ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧ ਰਹੀ ਹੈ, ਕਈ ਕਿਸਮ ਦੀ ਟੈਸਟਿੰਗ ਲੈ ਕੇ ਆਉਂਦੀ ਹੈ, ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟਿੰਗ ਕਰ ਰਹੇ ਹਾਂ, ਬੱਚੇਦਾਨੀ ਦੀ ਜਾਂਚ ਕਰ ਰਹੇ ਹਾਂ, ਬੰਦਿਆਂ 'ਚ ਗਦੂਦਾਂ ਦੀ ਜਾਂਚ ਕਰ ਰਹੇ ਹਾਂ, ਮੂੰਹ ਤੇ ਗਲੇ ਦੀ ਜਾਂਚ ਕਰ ਰਹੇ ਹਾਂ, ਹੱਡੀਆਂ ਦੀ ਜਾਂਚ ਕਰ ਰਹੇ ਹਾਂ, ਬਲੱਡ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ, ਸ਼ੂਗਰ ਹੈ, ਬੀਪੀ ਹੈ, ਉਹ ਚੈੱਕ ਕੀਤਾ ਜਾ ਰਿਹਾ, ਲੋਕਾਂ ਨੂੰ ਵਨ ਟੂ ਵਨ ਕਾਉਂਸਲਿੰਗ ਕੀਤੀ ਜਾ ਰਹੀ ਹੈ, ਲਿਟਰੇਚਰ ਵੰਡ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ। ਸਾਡਾ ਜਿਹੜਾ ਮਕਸਦ ਹੈ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਨਾ, ਕਿਉਂਕਿ ਕੈਂਸਰ ਦਾ ਅਕਸਰ ਲੇਟ ਪਤਾ ਲੱਗਦਾ ਹੈ, ਕੈਂਸਰ ਦਾ ਪਤਾ ਉਦੋਂ ਟਾਈਮ ਲੰਘ ਜਾਂਦਾ ਹੈ। ਸਾਡਾ ਕੀ ਕੰਮ ਹੁੰਦਾ ਕਿ ਬੰਦੇ ਤੰਦਰੁਸਤ ਨੂੰ ਜਾਂਚ ਕਰੋ, ਉਹਦੇ ਕੋਲ ਲੱਛਣ ਪੁੱਛੋ, ਉਹਨੂੰ ਜਾਣਕਾਰੀ ਦਿਓ ਔਰ ਅਗਰ ਕੋਈ ਲੱਛਣ ਬਣਿਆ ਤਾਂ ਉਹਦੀ ਚੈੱਕਅਪ ਕਰ ਦਿਓ, ਕਿਉਂਕਿ ਕੈਂਸਰ ਜਿਹੜੀ ਹੈ ਅਕਸਰ ਲੇਟ ਪਤਾ ਲੱਗਣ ਦੇ ਨਾਲ ਸਟੇਜ ਅਖੀਰਲੀ ਹੋ ਜਾਂਦੀ ਹੈ, ਜਿਹਦੇ ਕਾਰਨ ਜਿਹੜਾ ਜਾਨ ਚਲੀ ਜਾਂਦੀ ਹੈ ਔਰ ਲੱਖਾਂ ਰੁਪਈਆ ਵੀ ਲੱਗ ਸਕਦਾ। ਉਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਜਿਹੜੀ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧ ਰਹੀ ਹੈ ਔਰ ਤਰਨਤਾਰਨ ਜ਼ਿਲ੍ਹੇ 'ਚ ਦਸੰਬਰ ਮਹੀਨੇ ਦੀ ਗੱਲ ਕਰਾਂ ਤਾਂ ਚੋਲਾ ਸਾਹਿਬ ਤੋਂ ਸ਼ੁਰੂ ਕਰਕੇ ਪਿੰਡ ਨੋਨੇ, ਖੇਮਕਰਨ ਸਾਹਿਬ ਲਾਇਆ ਸੀਗਾ, ਅੱਜ ਅਸੀਂ ਇੱਥੇ ਪਹੁੰਚੇ ਹਾਂ। ਕੱਲ੍ਹ ਨੂੰ ਜਾ ਰਹੇ ਹਾਂ ਜੀ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਜੀ ਹੋਣਾ ਦੇ, ਔਰ ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਝਬਾਲ ਜਾ ਰਹੇ ਹਾਂ ਅਸੀਂ, ਸਰਾਏ ਮਾਨਤਖਾ ਜਾ ਰਹੇ ਹਾਂ ਜੀ, ਬਾਸਰਕੇ ਪਿੰਡ 'ਚ ਪਹੁੰਚ ਰਹੇ ਹਾਂ। ਲੜੀਵਾਰ ਜਿਹੜੇ ਕੈਂਪ ਲੱਗ ਰਹੇ ਆ ਇਹਨਾਂ ਜ਼ਿਲ੍ਹਿਆਂ ਤੋਂ ਇਲਾਵਾ ਇਹਨਾਂ ਜ਼ਿਲ੍ਹਿਆਂ ਤੋਂ ਇਲਾਵਾ ਵੀ ਤਰਨਤਾਰਨ ਤੋਂ ਇਲਾਵਾ ਵੀ ਬਾਕੀ ਵੀ ਜ਼ਿਲ੍ਹਿਆਂ 'ਚ ਲਗਾਤਾਰ ਦੋ ਦੋ ਟੀਮਾਂ ਸਾਡੀਆਂ ਡਿਪਿਊਟ ਕੀਤੀਆਂ ਹੋਈਆਂ। ਸੰਦੇਸ਼ ਹੈ ਲੋਕਾਂ ਨੂੰ ਵੀ ਕੈਂਸਰ ਤੋਂ ਆਪਾਂ ਬਚ ਸਕਦੇ ਹਾਂ, ਪਰ ਇਸ ਤਰ੍ਹਾਂ ਨਹੀਂ ਬਚ ਸਕਦੇ ਵੀ ਆਪਾਂ ਕੈਂਸਰ ਨਾ ਹੀ ਲੈਣਾ। ਕੈਂਸਰ ਤੋਂ ਜਾਣਕਾਰੀ ਹਾਸਲ ਕਰੋ, ਤੁਸੀਂ ਆਪਣੇ ਇੱਦਾਂ ਦੇ ਕੈਂਪਾਂ 'ਚ ਜਾ ਕੇ ਉਹਦੇ ਬਾਰੇ ਸੁਚੇਤ ਰਹੋ, ਜਾਣਕਾਰੀ ਹਾਸਲ ਕਰੋ, ਟੈਸਟਿੰਗ ਕਰਵਾਓ। ਕੈਂਸਰ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ, ਟੈਸਟਿੰਗ ਕਰਾਵਾਂਗੇ ਤਾਂ ਆਪਾਂ ਉਹਨੂੰ ਬਣਨ ਤੋਂ ਪਹਿਲਾਂ ਹੀ ਫੜ ਲਾਂਗੇ। ਇਹੀ ਇੱਕ ਮਾਤਰ ਇਲਾਜ ਹੈ। ਅਮਰੀਕਾ ਨੇ ਵੀ ਇਹੀ ਹੱਲ ਦੱਸਿਆ, ਇੰਗਲੈਂਡ ਨੇ ਵੀ ਇਹੀ ਹੱਲ ਦੱਸਿਆ ਔਰ ਇੰਡੀਆ ਵੀ ਇਸੇ ਹੱਲ ਤੇ ਲਾਗੂ ਹੈਗਾ। ਜੇ ਆਪਾਂ ਇਹਨੂੰ ਸਮਝ ਲੈਂਦੇ ਹਾਂ ਥਿਊਰੀ ਨੂੰ, ਤੇ ਮੈਂ ਸਮਝਦਾ ਵੀ ਆਪਾਂ ਲੱਖਾਂ ਜਿਹੜੀਆਂ ਕੀਮਤੀ ਜਾਨਾਂ ਬਚਾ ਸਕਦੇ ਹਾਂ।
ਡਾਕਟਰ ਸਾਹਿਬ, ਆਮ ਪਿੰਡਾਂ ਦੇ ਵਿੱਚ ਲੋਕਾਂ ਨੂੰ ਘੱਟ ਜਾਣਕਾਰੀ ਇਸ ਬਾਰੇ, ਉਹਦੇ ਵਿੱਚ ਟੈਸਟਿੰਗ ਵਗੈਰਾ ਜਿਹੜੀ ਹੈ, ਆਮ ਜਿਹੜੀਆਂ ਲੈਬ ਹੈ ਉਸ ਤੋਂ ਟੈਸਟ ਕਰਵਾ ਸਕਦੇ, ਕਿਹੜਾ ਕਿਹੜਾ ਟੈਸਟ ਕਰਾਉਣਾ ਚਾਹੀਦਾ ਜਿਹੜਾ?
ਦੇਖੋ ਜੀ, ਜਿਹੜੀ ਕੈਂਸਰ ਦੀ ਜਾਂਚ ਵਾਸਤੇ ਜਿਹੜੇ ਮੁੱਢਲੇ ਟੈਸਟ ਹੁੰਦੇ ਆ, ਸੌ ਕਿਸਮ ਦਾ ਕੈਂਸਰ ਹੈ, ਹਜ਼ਾਰ ਕਿਸਮ ਦੀ ਟੈਸਟਿੰਗ ਹੈ। ਅਸੀਂ ਸੱਤ ਕਿਸਮ ਦੀ ਟੈਸਟਿੰਗ ਚੈੱਕ ਕਰ ਰਹੇ ਹਾਂ। ਜਿਵੇਂ ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਮੈਮੋਗ੍ਰਾਫੀ ਟੈਸਟ ਹੈ। ਪੰਜਾਹ ਸਾਲ ਦੀ ਉਮਰ ਤੋਂ ਬਾਅਦ ਹਰ ਇੱਕ ਲੇਡੀਜ਼ ਨੂੰ ਮੈਮੋਗ੍ਰਾਫੀ ਟੈਸਟ ਕਰਾਉਣਾ ਚਾਹੀਦਾ ਹੈ। ਪੰਜਾਹ ਸਾਲ ਦੀ ਉਮਰ ਤੋਂ ਬਾਅਦ, ਪੰਜਾਹ ਤੋਂ ਥੱਲੇ ਕੋਈ ਗੰਢ ਗਿਲਟੀ ਹੈਗੀ ਹੈ, ਨਿੱਪਲ ਚੋਂ ਰੇਸ਼ਾ ਵਗਦਾ, ਕੋਈ ਛਾਤੀ ਸੰਬੰਧੀ ਦਿੱਕਤ ਹੈ ਤੇ ਉਹ ਵੀ ਚਾਲੀ ਤੋਂ ਪੰਜਾਹ ਦੇ ਵਿੱਚ ਕਰਵਾ ਸਕਦੀ ਹੈ। ਨਹੀਂ ਕੋਈ ਜ਼ਿਆਦਾ ਛੇਤੀ ਉਮਰ ਹੈ ਤੇ ਅਲਟਰਾਸਾਊਂਡ ਕਰਵਾਓ ਆਪਣੀ। ਬੰਦਿਆਂ ਦੀ ਗੱਲ ਕਰਾਂ, ਉਮਰ ਪੰਜਾਹ ਸਾਲ ਤੋਂ ਉੱਪਰ ਹੈ, ਪ੍ਰੋਸਟੇਟ ਕੈਂਸਰ ਲਈ ਪੀ ਐਸ ਏ ਟੈਸਟ ਬਣਦਾ, ਉਹ ਕਰਾਉਣਾ ਚਾਹੀਦਾ। ਵੈਸੇ ਵੀ ਓਵਰਆਲ ਤੁਸੀਂ ਸਾਲ 'ਚ ਇੱਕ ਵਾਰ ਆਪਣਾ ਪੂਰਾ ਬਾਡੀ ਪ੍ਰੋਫਾਈਲ ਜਿਹੜਾ ਹੈਲਥ ਪ੍ਰੋਫਾਈਲ ਕਰਵਾਇਆ ਕਰੋ ਔਰ ਦੋ ਸਾਲ ਬਾਅਦ ਜਿਹੜੀ ਆ ਅਲਟਰਾਸਾਊਂਡ ਜ਼ਰੂਰ ਕਰਵਾ ਲਿਆ ਕਰੋ। ਛੋਟਾ ਜਿਹਾ ਖਰਚਾ ਆਉਂਦਾ ਆ, ਪਰ ਆਪਾਂ ਸਾਨੂੰ ਪਤਾ ਲੱਗ ਜਾਂਦਾ ਸਾਡਾ ਸਰੀਰ ਕੰਮ ਕਿਵੇਂ ਕਰ ਰਿਹਾ, ਕਮੀਆਂ ਕਿਹੜੀਆਂ, ਕਿਹੜੇ ਵਿਟਾਮਿਨ ਦੀ ਲੋੜ ਹੈ, ਕਿਹਦੀ ਨਹੀਂ ਲੋੜ ਹੈਗੀ ਹੈ। ਅਦਰਵਾਈਜ਼ ਕੀ ਹੁੰਦਾ ਕਿ ਬਿਮਾਰੀਆਂ ਦੀ ਲਪੇਟ 'ਚ ਜਦੋਂ ਪੂਰੀ ਤਰ੍ਹਾਂ ਆ ਜਾਂਦੇ ਆ, ਸਰੀਰ ਪੂਰਾ ਖਰਾਬ ਹੋ ਚੁੱਕਾ ਹੁੰਦਾ, ਉਦੋਂ ਅਸੀਂ ਡਾਕਟਰ ਕੋਲੇ ਜਾਂਦੇ ਹਾਂ। ਉਸ ਟਾਈਮ ਤੇ ਪੈਸਾ ਵੀ ਲੱਗਦਾ ਤੇ ਜਾਨ ਵੀ ਨਹੀਂ ਬਚਦੀ। ਸੋ ਆਪਾਂ ਬਚਾ ਸਕਦੇ ਹਾਂ ਜੇ ਪਹਿਲੋਂ ਆਪਾਂ ਪ੍ਰੀਵੈਂਸ਼ਨ ਕਰ ਲਈਏ। ਕਹਿੰਦੇ ਆ ਇਲਾਜ ਨਾਲੋਂ ਪਰਹੇਜ਼ ਚੰਗਾ। ਵਰਲਡ ਕੈਂਸਰ ਕੇਅਰ ਪਰਹੇਜ਼ ਤੇ ਕੰਮ ਕਰ ਰਹੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਤੰਦਰੁਸਤ ਰਹੋ, ਤੰਦਰੁਸਤ ਜ਼ਿੰਦਗੀ ਜੀਵੋ, ਤਾਂ ਹੀ ਜੀ ਸਕਦੇ ਹਾਂ ਜੇ ਇੱਦਾਂ ਦੇ ਕੈਂਪਾਂ 'ਚ ਹਿੱਸਾ ਬਣੋਗੇ।
ਡਾਕਟਰ ਸਾਹਿਬ, ਕੀ ਕਾਰਨ ਹੈ ਜਿਹੜਾ ਪੰਜਾਬ ਦੇ ਵਿੱਚ ਕੈਂਸਰ ਜਿਹੜੀ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ?
ਦੇਖੋ, ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਹੀ ਵੱਧ ਰਹੀ ਹੈ ਕੈਂਸਰ। ਸੱਤਰ ਪਰਸੈਂਟ ਕਾਰਨ ਅਸੀਂ ਖੁਦ ਹੈਗੇ ਹਾਂ। ਸਾਡਾ ਖਾਣ ਪੀਣ ਖਰਾਬ ਹੋ ਚੁੱਕਾ, ਆਰਗੈਨਿਕ ਨਹੀਂ ਹੈਗਾ, ਖਾਣ ਦਾ ਤਰੀਕਾ ਨਹੀਂ ਸਹੀ ਹੈਗਾ, ਫਿਰ ਖਾਣ ਦਾ ਅ, ਪਾਣੀ ਦੀ ਮਾਤਰਾ ਬਹੁਤ ਘੱਟ ਹੈ, ਐਕਸਰਸਾਈਜ਼ ਅਸੀਂ ਕਰਦੇ ਨਹੀਂ, ਸਟ੍ਰੈਸ ਲੈਵਲ ਸਾਡੇ ਤੇ ਬਹੁਤ ਜ਼ਿਆਦਾ ਹੈ। ਤਿੰਨ ਚੀਜ਼ਾਂ ਹੈ, ਚੰਗਾ ਖਾਓ, ਐਕਸਰਸਾਈਜ਼ ਕਰੋ, ਪਾਣੀ ਦਾ ਲੈਵਲ ਪੂਰਾ ਰੱਖੋ ਔਰ ਆਪਣਾ ਦਿਮਾਗੀ ਬੋਝ ਘਟਾਓ। ਤੁਸੀਂ ਬੜੀ ਲੰਮੀ ਤੇ ਸੋਹਣੀ ਤੇ ਤੰਦਰੁਸਤ ਜ਼ਿੰਦਗੀ ਜੀ ਸਕਦੇ ਆ। ਕੈਂਸਰ ਜਿਹੜੀ ਆ, ਇਹ ਸੌ ਬਿਮਾਰੀਆਂ ਦਾ ਸਮੂਹ ਹੈ। ਨਿੱਕੀਆਂ ਨਿੱਕੀਆਂ ਬਿਮਾਰੀਆਂ ਤੋਂ ਇਕੱਠੀਆਂ ਹੋ ਜਾਂਦੀਆਂ, ਫਿਰ ਕੈਂਸਰ ਪੈਦਾ ਹੁੰਦੀ ਹੈ। ਸੋ ਆਪਾਂ ਜੇ ਛੋਟੀਆਂ ਨੂੰ ਨਾ ਬਣਨ ਦਈਏ ਤੇ ਵੱਡੀ ਬਣੂਗੀ ਨਹੀਂ। ਇਹ ਥਿਊਰੀ ਤੇ ਕੰਮ ਕਰਨ ਦੀ ਲੋੜ ਹੈਗੀ ਹੈ।